ਬਠਿੰਡਾ ਦੇ ਪਿੰਡ ਕੋਠੇ ਚੇਤ ਸਿੰਘ ਵਾਲਾ ਦੇ ਕਿਸਾਨ ਸੰਤੋਖ ਸਿੰਘ ਪੁੱਤਰ ਠਾਕਰ ਸਿੰਘ, ਸੰਤੋਖ ਸਿੰਘ ਸਾਬਕਾ ਸਰਪੰਚ ਹੈ ਤੇ ਸੰਤੋਖ ਸਿੰਘ ਨੇ ਬਠਿੰਡਾ ਦੇ ਮੰਨਾਪੁਰਮ ਬੈਂਕ ਤੋਂ 72 ਤੋਲੇ ਸੋਨੇ ਤੇ ਲੋਨ ਲਿਆ ਸੀ 19 ਲੱਖ। ਸੋ ਉਹ ਜਿਹੜਾ 19 ਲੱਖ ਦਾ ਲੋਨ ਸੀ, ਇਹਦੀ ਕਿਸ਼ਤ 19,000 ਹੀ ਬਣਦੀ ਸੀ ਤੇ ਇੱਕ ਸਾਲ ਹੋ ਗਿਆ। 19 ਲੱਖ ਤੋਂ ਜਿਹੜੇ ਬੈਂਕ ਨੇ ਇਹਨਾਂ ਦਾ ਲੋਨ, ਕਿਉਂਕਿ ਵਿੱਚ ਦੋ ਕਿਸ਼ਤਾਂ ਟੁੱਟ ਗਈਆਂ ਸੀ, ਸੰਤੋਖ ਸਿੰਘ ਦੀ ਜਿਹੜੀ ਪਤਨੀ ਸੀ ਬਿਮਾਰ ਪੈ ਗਈ ਸੀ ਤੇ ਉਹਦੀ ਵੀ ਮੌਤ ਹੋ ਗਈ ਸੀ। ਉਹਦੇ ਕਾਰਨ ਮਜਬੂਰੀ 'ਚ ਇਹਨਾਂ ਨੇ ਮਜਬੂਰੀ ਦਾ ਫਾਇਦਾ ਉਠਾਇਆ ਤੇ ਬੈਂਕ ਨੇ 19 ਲੱਖ ਤੋਂ 28 ਲੱਖ ਬਣਾਤਾ। ਇਹ ਤੋਂ ਬਾਅਦ 37 ਲੱਖ ਰੁਪਈਆ ਹੁਣ ਇਹ ਜਿਹੜੇ ਸੰਤੋਖ ਸਿੰਘ ਦੇ ਸਿਰ ਤੋੜਤਾ। ਘਰ ਦੇ ਹਾਲਾਤ ਹੈ, ਕਿਉਂਕਿ ਕਿਸਾਨੀ ਪਹਿਲਾਂ ਹੀ ਕਰਜ਼ੇ ਦੀ ਦਲਦਲ 'ਚ ਫਸੀ ਹੋਈ ਹੈ ਤੇ ਪਹਿਲਾਂ ਹੀ ਘਰ ਦੇ ਹਾਲਾਤ ਜਦੋਂ, ਕਿਉਂਕਿ ਲੋਨ ਬੰਦਾ ਉਦੋਂ ਹੀ ਲੈਂਦਾ ਜਦੋਂ ਆਰਥਿਕ ਸਥਿਤੀ ਘਰ ਦੀ ਕਮਜ਼ੋਰ ਹੋ ਜਾਂਦੀ ਹੈ। ਸੋ ਇਹ ਮੰਨਾਪੁਰਮ ਬੈਂਕ ਦੇ ਜਿਹੜੀ ਇਹ ਬਠਿੰਡੇ ਦੀ ਸ਼ਾਖਾ, ਕੇਰਲਾ ਦਾ ਬੈਂਕ ਹੈ ਇਹ ਮੰਨਾਪੁਰਮ, ਤੇ ਇਹਦੇ ਅੱਗੇ ਧਰਨਾ 10 ਦਿਨ ਹੋ ਗਏ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਧਰਨਾ ਲਗਾਇਆ ਜਾਂਦਾ। ਇੱਥੇ ਜਿਹੜਾ ਬੈਂਕ ਆ ਘੇਰਨ ਦਾ ਜਿਹੜਾ ਹੁਣ ਤੀਜੀ ਵਾਰ ਤੇ ਚੌਥੀ ਵਾਰ ਇਹ ਵੀ ਹੋ ਚੁੱਕਿਆ, ਪਰ ਟਾਲ ਮਟੋਲ ਦੀ ਨੀਤੀ ਅਪਣਾਈ ਜਾ ਰਹੀ ਆ। ਜੋੜ ਤੋੜ ਲਾਉਣ ਲੱਗ ਜਾਂਦੇ ਆ ਬੈਂਕ ਅਧਿਕਾਰੀ, ਕਿਤੇ ਕਹਿ ਦਿੰਦੇ ਆ ਕੇਰਲਾ ਤੋਂ ਟੀਮ ਆਊ, ਕਿਤੇ ਕਹਿੰਦੇ ਆ ਦਿੱਲੀ ਤੋਂ ਟੀਮ ਆਊ। ਤੇ ਲਗਾਤਾਰ ਕਿਸਾਨਾਂ ਨੂੰ ਵੀ ਇਹਨਾਂ ਨੂੰ ਅੱਗੇ ਦੀ ਅੱਗੇ ਟਾਈਮ ਦਿੱਤਾ ਜਾਂਦਾ। ਜਿਹੜਾ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਆ, ਪੁਲਿਸ ਥਾਣਾ ਸਿਵਲ ਲਾਈਨਜ਼ ਦੇ SHO ਆ ਰਵਜੋਤ ਸਿੰਘ, ਤੇ ਇਧਰੋਂ ਡਿਪਟੀ ਸਾਹਿਬ ਵੀ ਸਾਡੇ ਆ ਜਾਂਦੇ ਸਰਬਜੀਤ ਸਿੰਘ ਬਰਾੜ। ਉਹਨਾਂ ਨੇ ਵੀ ਕਈ ਵਾਰ ਇਹਨਾਂ ਨੂੰ ਅੱਗੇ ਜਿਹੜਾ ਧਰਨਾ ਹੁੰਦਾ ਕਹਿ ਦਿੰਦੇ ਆ ਵੀ ਤੁਸੀਂ ਅੱਗੇ ਕਰ ਲਓ, ਗੱਲਬਾਤ ਆਪਣੀ ਚੱਲ ਰਹੀ ਆ। ਤੇ ਪਿਛਲੇ ਦਿਨੀ 2 ਦਿਨ ਪਹਿਲਾਂ ਇਹਨਾਂ ਨੇ ਜਿਹੜਾ ਧਰਨਾ ਲਾਇਆ ਸੀ, ਐਈਂ ਜਿਵੇਂ ਅੱਜ ਲੱਗਿਆ, ਇਹ ਗੇਟ ਬੰਦ ਕਰਤਾ ਸੀ। ਦੇਰ ਰਾਤ ਤੱਕ ਜਿਹੜੇ ਇਹ ਬੈਂਕ ਦੇ ਅਧਿਕਾਰੀ ਸੀ ਤੇ ਕਰਮਚਾਰੀਆਂ ਨੇ ਉੱਪਰ ਤੱਕ ਤਾਰਾਂ ਖੜਕਾਈਆਂ ਵੀ ਸਾਨੂੰ ਇੱਥੋਂ ਬਾਹਰ ਕੱਢੋ। ਤੇ ਉਦੋਂ ਇਹਨਾਂ ਨੇ ਫਿਰ ਇੱਕ SHO ਨੇ ਵਿਸ਼ਵਾਸ ਜਿਹਾ ਦਵਾਤਾ ਸੀ ਇਹਨਾਂ ਨੂੰ ਲਿਖਤੀ ਵੀ ਤੁਸੀਂ ਬਾਹਰ ਕੱਢ ਲਓ। ਤੇ ਇਹ ਤੋਂ ਬਾਅਦ ਇਹਨਾਂ ਨੇ ਵੀ ਅਸੀਂ ਕੋਈ ਹੱਲ ਕਰ ਦਿਆਂਗੇ ਦੂਜੇ ਦਿਨ। ਹੁਣ ਸਾਰੇ ਤਰ੍ਹਾਂ ਦੇ ਹੱਥ ਕੰਡੇ ਅਪਣਾ ਕੇ ਦੇਖ ਲਏ। ਜਿਹੜੀ ਜਥੇਬੰਦੀ ਆ, ਜਥੇਬੰਦੀ ਦੇ ਆਗੂ ਆ, ਇੱਥੇ ਰਾਮ ਸਿੰਘ ਵੀ ਜੁੜੇ ਆ, ਜਿਹੜੇ ਪਿੰਡ ਇਕਾਈ ਪ੍ਰਧਾਨ ਦਿਉਣ, ਸਿੰਦਰਪਾਲ ਸਿੰਘ ਹੈ ਪਿੰਡ ਇਕਾਈ ਕੋਠੇ ਚੇਤ ਸਿੰਘ ਵਾਲੇ, ਤੇ ਬਿੰਦਰ ਸਿੰਘ ਜੀ ਨੇ ਜਨਰਲ ਸਕੱਤਰ, ਤੇ ਉਧਰ ਮਨਜਿੰਦਰ ਸਿੰਘ ਆ ਕੋਠੇ ਚੇਤ ਸਿੰਘ ਵਾਲੇ ਤੋਂ ਜਿਹੜੇ ਕਿਸਾਨ ਆਗੂ ਆ। ਤੇ ਇੱਧਰ ਜਿਹੜੇ ਤੁਹਾਨੂੰ ਤਸਵੀਰ ਦਿਖਾ ਰਹੇ ਆ, ਇਹਦੇ ਨਾਲ ਜਿਹੜੇ ਕਿਸਾਨ ਸੰਤੋਖ ਸਿੰਘ ਆ ਜਿਹੜੇ ਚਿੱਟੀ ਪੱਗ ਸਜਾਈ ਹੈ, ਦੁਪੱਟਾ ਸਜਾਇਆ, ਸੰਤੋਖ ਸਿੰਘ ਆ ਕਿਸਾਨ, ਇਹਦਾ ਇਹ ਮਸਲਾ। ਤੇ ਇਹਦੇ ਮਸਲੇ 'ਚ ਪਿੰਡ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਸੀ ਇਹਨਾਂ ਨੂੰ ਜਦੋਂ ਇੱਥੇ ਲਗਾਤਾਰ ਜਿਹੜਾ ਧਰਨਾ ਚੱਲ ਰਿਹਾ ਸੀ। ਤੇ ਹੁਣ ਗੱਲ ਕਰਦੇ ਆ, ਆਗੂਆਂ ਨਾਲ ਗੱਲ ਕਰਦੇ ਆ ਜਿਹੜੇ, ਸਭ ਤੋਂ ਪਹਿਲਾਂ ਗੱਲ ਕਰਦੇ ਆ ਰਾਮ ਸਿੰਘ ਨਾਲ। ਰਾਮ ਸਿੰਘ, ਕਿਵੇਂ ਚੱਲ ਰਿਹਾ? ਕਿਉਂਕਿ 10 ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ, ਵਿਸ਼ਵਾਸ ਜਿਹਾ ਦਵਾ ਦਿੰਦੇ ਆ, ਫਿਰ ਪੰਤਾਲਾ ਉੱਥੇ ਦਾ ਉੱਥੇ ਹੁੰਦਾ ਬਰਨਾਲਾ।
ਸਾਨੂੰ ਅੱਜ ਹੋ ਗਏ ਜੀ 10 ਦਿਨ ਬੈਠਿਆਂ ਨੂੰ। ਇਹਨਾਂ ਦਾ ਅਸੀਂ ਇਹ ਤੋਂ ਪਹਿਲਾਂ ਦੋ ਵਾਰੀ ਘਿਰਾਓ ਕਰ ਚੁੱਕੇ ਹਾਂ, ਪਰ ਇਹ ਟਾਈਮ ਲੈਂਦੇ ਆ। ਪ੍ਰਸ਼ਾਸਨ ਨੂੰ ਸੱਦ ਕੇ ਪ੍ਰਸ਼ਾਸਨ ਵਿਸ਼ਵਾਸ ਦਵਾ ਦਿੰਦਾ ਹੈ ਵੀ ਕੋਈ ਗੱਲ ਨਹੀਂ ਜੀ, ਹੱਲ ਕਰਵਾਵਾਂਗੇ। ਜਦੋਂ ਅਸੀਂ ਇਹਨਾਂ ਨੂੰ ਪੁੱਛਦੇ ਹਾਂ, ਅਸੀਂ ਅੱਜ ਜੀ ਮੇਲ ਪਾਈ ਹੈ, ਅੱਜ ਸਾਡਾ ਬੰਦਾ ਕੇਰਲਾ ਤੋਂ ਆ ਰਿਹਾ, ਅੱਜ ਫਲਾਣੇ ਥਾਂ ਤੋਂ ਆ ਰਿਹਾ। ਪਹਿਲਾਂ ਕੇਰਲਾ ਤੋਂ ਇੱਕ ਆਇਆ ਸੀ, ਫਿਰ ਦੋ ਆ ਗਏ, ਹੁਣ ਦੋਹੇ ਉਹ ਉਹਨਾਂ ਨੂੰ ਜਦੋਂ ਪੁੱਛਿਆ, ਉਹ ਵੀ ਆ ਕੇ ਇਹੀ ਗੱਲ ਕਹਿ ਰਹੇ ਵੀ ਸਾਡੀ ਮੇਲ ਪਾਈ ਵੀ ਹੈ, ਅਸੀਂ ਮੇਲ ਪਾਈ ਹੈ, ਅਸੀਂ ਉਹ ਕੀਤਾ ਹੈ। ਮੇਲਾਂ ਹੀ ਪਾਈ ਜਾਂਦੇ ਆ ਇਕੱਲੀਆਂ, ਹੋਰ ਕਾਰਨ ਕਰਾਉਣ ਨੂੰ ਕੁਛ ਨਹੀਂ, ਪੰਤਾਲਾ ਉੱਤੇ ਦੇ ਉੱਤੇ ਹੀ ਹੈ।
ਨਹੀਂ, ਫਿਰ ਹੁਣ ਤੁਸੀਂ ਕੋਈ ਸਖਤ ਕੋਈ ਐਕਸ਼ਨ ਦੀ ਗੱਲ ਕਰਦੇ ਆ, ਕਿਉਂ ਨਹੀਂ ਲਿਆ ਜਾਂਦਾ? ਵਾਰ-ਵਾਰ ਵਿਸ਼ਵਾਸ 'ਚ ਕਿਉਂ ਆ ਜਾਂਦੇ ਆ ਜਦੋਂ ਵਾਰ-ਵਾਰ ਹੀ ਇਹ ਕਹਿ ਦਿੰਦੇ ਆ ਵੀ ਅਸੀਂ ਮੰਨ ਲਓ ਕੱਲ੍ਹ ਨੂੰ ਕਰਾਂਗੇ, ਪਰਸੋਂ ਕਰਾਂਗੇ, ਜਾਂ ਕੋਈ ਫਿਰ ਵੀ ਕੋਈ ਇਹੋ ਜਿਹਾ ਐਕਸ਼ਨ ਕਿਉਂ ਨਹੀਂ ਲੈ ਰਿਹਾ ਕਿ ਕੋਈ ਇਕੱਠੇ ਨਹੀਂ ਤੁਸੀਂ?
ਨਹੀਂ, ਕਰੜਾ ਐਕਸ਼ਨ ਲਿਆ ਸੀ। ਪਤਾ ਕਾਰਨ ਕੀ ਸੀ? ਅਸੀਂ ਇਹ ਚਾਹੁੰਦੇ ਸੀ ਵੀ ਪ੍ਰਸ਼ਾਸਨ ਜਾਂ ਕੋਈ ਹੋਰ ਹੈ, ਸਾਨੂੰ ਜ਼ਿੰਮੇਵਾਰ ਨਾ ਠਹਿਰਾਉਣ ਵੀ ਕਿਸਾਨ ਗੱਲਬਾਤ ਲਈ ਤਿਆਰ ਨਹੀਂ, ਕਿਸਾਨ ਗੱਲਬਾਤ ਕਰਦੇ ਨਹੀਂ। ਅਸੀਂ ਗੱਲਬਾਤ ਲਈ ਵੀ ਤਿਆਰ ਸੀ, ਗੱਲਬਾਤ ਇਹਨਾਂ ਨੇ ਕੀਤੀ ਵੀ, 10 ਦਿਨ ਗੱਲ ਕੀਤੀ ਹੈ। ਇਹ ਨਹੀਂ ਵੀ ਕਹੇ ਵੀ ਕਿਸਾਨ ਗੱਲਬਾਤ ਕਰਨ ਲਈ ਨਹੀਂ ਤਿਆਰ। ਅਸੀਂ ਗੱਲਬਾਤ ਕਰਨ ਲਈ ਵੀ ਅੱਜ 10 ਦਿਨ ਲੰਘਾਏ ਆ, 10 ਦਿਨ ਹੋ ਗਏ ਇਹਨਾਂ ਦੇ ਬਾਰ 'ਚ ਬੈਠਿਆਂ ਨੂੰ। ਇਹਨਾਂ ਨਾਲ ਗੱਲਬਾਤ ਕਰਨ ਦੇ ਨਹੀਂ ਇੰਨੇ ਦਿਨ ਲੰਘਾਏ ਆ, ਨਹੀਂ ਇੰਨੇ ਦਿਨ ਉੱਦੇ ਦਾ ਅਸੀਂ ਇਹ ਕਰਦੇ ਘਿਰਾਓ ਇਹਨਾਂ ਦਾ ਛੱਡਦੇ ਨਹੀਂ ਸੀ, ਇਸੇ ਕਰਕੇ ਘਿਰਾਓ ਕੀਤਾ ਹੈ, ਜਿਹੜਾ ਕਿ ਹੁਣ ਅੱਜ ਇਹਨਾਂ ਦਾ ਘਿਰਾਓ, ਇਹਨਾਂ ਨੂੰ 3 ਵਜੇ ਦਾ ਟਾਈਮ ਦਿੱਤਾ ਸੀ ਵੀ ਜਾਂ ਤਾਂ ਆਪਦੀ ਬੈਂਕ ਨੂੰ ਜਿੰਦਾ ਲਾਓ, ਆਪਦੇ ਘਰੇ ਜਾਓ, ਪਰ ਇਹਨਾਂ ਨੇ ਸਾਡੀ ਗੱਲ ਗੌਲੀ ਨਹੀਂ ਵੀ ਵੈਸੇ ਉਹੀ ਆਖੀ ਜਾਂਦੇ ਆ।
ਨਹੀਂ, ਅੱਜ ਵੀ ਜਿਹੜਾ ਤੁਸੀਂ ਹੁਣ ਬੈਠੇ ਆ ਤੇ ਫਿਰ ਸ਼ਾਮ ਤੱਕ ਫਿਰ ਪ੍ਰਸ਼ਾਸਨ ਤੁਹਾਡੇ ਕੋਲੇ ਆਜੂ। ਇਹ ਤੋਂ ਪਹਿਲਾਂ ਪ੍ਰਸ਼ਾਸਨ ਕਿੰਨਾ
ਨਹੀਂ, ਅੱਜ ਹੱਲ ਕਰਕੇ ਉੱਠਾਂਗੇ ਅਸੀਂ, ਜੋ ਹੱਲ ਹੋਊਗਾ ਤਾਂ ਛੱਡਾਂਗੇ, ਨਹੀਂ ਛੱਡਦੇ ਜੀ। ਬਸ ਅੱਜ ਘਿਰਾਓ ਜਾਰੀ ਰੱਖਾਂਗੇ, ਕੋਈ ਵੀ ਟਾਈਮ ਹੋ ਜੇ।
ਪ੍ਰਸ਼ਾਸਨ ਕੋਈ ਤੁਹਾਡੇ ਤੇ ਸਖਤ ਐਕਸ਼ਨ ਵੀ ਲੈ ਸਕਦਾ?
ਕੋਈ ਵੀ ਆਵੇ, ਕੁਛ ਹੀ ਆਵੇ, ਕੁਛ ਕਰ
ਐਕਸ਼ਨ ਵੀ ਲੈ ਸਕਦਾ ਕੋਈ ਪ੍ਰਸ਼ਾਸਨ ਇਹ ਤੋਂ ਬਾਅਦ ਇਹਨਾਂ ਦੇ ਹੱਕ 'ਚ ਵੀ ਖੜ ਸਕਦਾ?
ਹੁਣ ਕੁਛ ਵੀ ਕਰਨ, ਕੁਛ ਹੀ ਹੋ ਜੇ, ਹੁਣ ਨਹੀਂ ਇਹਨਾਂ ਦਾ ਘਿਰਾਓ ਜਿਹੜਾ ਛੱਡਾਂਗੇ। ਹੁਣ ਅਸੀਂ ਬਲਾਕ ਵਾਲਿਆਂ ਨੂੰ ਫੋਨ ਲਾਤਾ, ਬਲਾਕ ਵਾਲੇ ਸਾਡੇ ਆਉਂਦੇ ਆ, ਪਿੰਡੋਂ ਵੀ ਆਉਂਦੇ ਆ। ਇਹਨਾਂ ਦਾ ਜਿਹੜਾ ਘਿਰਾਓ ਅਸੀਂ ਇਹਨੂੰ 3 ਵਜੇ ਦਾ ਟਾਈਮ ਦਿੱਤਾ ਸੀ ਵੀ ਆਪਦੀ ਬੈਂਕ ਨੂੰ ਬੰਦ ਕਰੋ ਤੇ ਜਾਓ, ਪਰ ਇਹ ਗਏ ਨਹੀਂ, ਅੰਦਰ ਬੈਠੇ ਰਹੇ। ਇਹਨਾਂ ਨੇ ਆਖਿਆ ਵੀ ਇਹ ਤਾਂ ਉਹੀ ਕਰੀ ਜਾਂਦੇ ਆ, ਕਿਹੜਾ ਇਹਨਾਂ ਨੇ ਘਿਰਾਓ ਕਰਨਾ।
ਇੱਕ ਇਹਦਾ ਵੀ ਅਸਰ ਹੋਇਆ ਵੀ ਜਿਹੜਾ ਤੁਸੀਂ ਧਰਨਾ ਲਗਾਤਾਰ ਜਾਰੀ ਸੀ, ਤੁਹਾਡੇ ਗਿਣਤੀ ਵੱਡੀ ਸੀ ਪੂਰੀ, ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਚਾਰ ਕੁ ਬੰਦੇ ਬੈਠੇ ਆ, ਇਹ ਕਿਹੜਾ ਪੂਰੇ ਆ ਸਕਦੇ ਆ, ਦੁਬਾਰਾ ਗਏ ਤਾਂ ਇੱਥੋਂ।
ਇਹਨਾਂ ਦਾ ਇਹੀ ਭਰਮ ਸੀ, ਇਹੀ ਭੁਲੇਖਾ ਸੀ, ਪਰ ਅਸੀਂ ਇਹਨਾਂ ਦੇ ਵਿਸ਼ਵਾਸ ਤੇ ਖੜੇ ਸੀ ਵੀ ਜਦੋਂ ਇਹ ਆਖ ਰਹੇ ਸੀ ਵੀ ਅਸੀਂ ਮੇਲ ਪਾਈ ਹੈ, ਸਾਡੇ ਬੰਦੇ ਆ ਰਹੇ ਹੈ, ਜਦੋਂ ਇਹ ਸੱਦੀ ਗਏ ਹੈ ਮੇਲ ਪਾ ਕੇ, ਇਹੀ ਕਾਰਨ ਸੀਗਾ ਵੀ ਅਸੀਂ ਜਿਹੜੇ ਇੱਥੇ ਬੈਠੇ ਸੀਗੇ, ਇਕੱਠ ਸੀ ਜਿਹੜਾ ਘਟਾਇਆ ਸੀ। ਹੁਣ ਅਸੀਂ ਇਕੱਠ ਵਧਾਵਾਂਗੇ। ਇਕੱਠ ਅਸੀਂ ਆਪ ਹੀ ਘਟਾਇਆ ਹੈ, ਇਹਨਾਂ ਦੇ ਕਹਿਣ ਤੇ ਨਹੀਂ ਘਟਿਆ। ਅਸੀਂ ਆਪ ਇਕੱਠ ਹੈ ਜਿਹੜਾ ਘਟਾਇਆ ਹੈ, ਇਸ ਕਰਕੇ ਇਕੱਠ ਘਟਿਆ। ਹੁਣ ਇਕੱਠ ਵਧਾਵਾਂਗੇ, ਬਸ ਅੱਜ ਇਕੱਠ ਵਧਣਾ ਸ਼ੁਰੂ ਹੋਊਗਾ ਸਾਡਾ।
ਲਓ ਜੀ, ਸਿੰਦਰਪਾਲ ਸਿੰਘ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਸਿੰਦਰਪਾਲ ਜੀ, ਤੁਹਾਡੇ ਪਿੰਡ ਦਾ ਮਸਲਾ ਵੇਖੋ, ਤੁਸੀਂ ਲਗਾਤਾਰ ਡਟੇ ਹੋਏ ਹੋ।
ਵਾਹਿਗੁਰੂ ਜੀ
ਤੇ ਕਿੱਥੋਂ ਕੁ ਤੱਕ ਗੱਲ ਪਹੁੰਚੀ ਹੈ?
ਗੱਲ ਜੀ ਉੱਥੇ ਉੱਥੇ ਖੜੀ ਹੈ। ਵਿਸ਼ਵਾਸ 'ਚ ਆ ਜਾਂਦੇ ਹਾਂ ਅਸੀਂ, ਵਿਸ਼ਵਾਸ ਸਾਨੂੰ ਹੋ ਜਾਂਦਾ ਹੈ ਵੀ ਚਲੋ ਮਸਲਾ ਹੱਲ ਹੋ ਜਾਊਗਾ, ਤੜਕੇ ਹੋ ਜਾਊਗਾ, ਹੱਥ ਹੋ ਜਾਊਗਾ, ਪਰ ਮਸਲਾ ਉੱਥੇ ਉੱਥੇ ਖੜਾ ਹੈ। ਹੁਣ ਜੋ ਦਿੱਲੀੋਂ ਇਹਨਾਂ ਜਨਰਲ ਮੈਨੇਜਰ ਆਏ ਹੋਏ ਆ, ਉਹ ਵੀ ਕੱਲ 5 ਵਜੇ ਟਾਈਮ ਸੀਗਾ, 5 ਤੋਂ ਸਵੇਰ 11 ਵਜੇ ਦਾ ਹੋ ਗਿਆ। ਹੁਣ 11 ਵਜੇ ਤੋਂ ਬਾਅਦ ਅਸੀਂ ਦਿੱਤਾ ਟਾਈਮ 3 ਵਜੇ ਦਾ। 3 ਵਜੇ ਤੱਕ ਇਹਨਾਂ ਨੇ ਸਾਨੂੰ ਕੋਈ ਰਿਪਲਾਈ ਨਹੀਂ ਦਿੱਤਾ। 3 ਵਜੇ ਅਸੀਂ ਆਪ ਸਭ ਦਾ ਘਿਰਾਓ ਸ਼ੁਰੂ ਕਰਤਾ। ਹੁਣ ਅੱਗੇ ਜੋ ਗੱਲਬਾਤ ਹੁੰਦੀ ਹੈ ਅੱਗੇ ਉਹ ਸਾਂਝੀ ਕੀਤੀ ਜਾਊਗੀ।
ਠੀਕ ਹੈ। ਠੀਕ ਹੈ, ਠੀਕ।